ਕਿ ਫਲੈਗ ਹੈ ਕਿ ਦੇਖਿਆ ਇਹ ਅਜੂਬਾ ਫਲੈਗਬਾਕ ਹੈ ਕਿ ਉਹ ਕਿੰਨੇ ਟਸਟ ਕਰੇ ਸਾਬਤ ਸਾਫੀ ਦੇ ਲੈਵਲ ਤੇ ਜਿਵੇਂ ਜਾਂ ਮਾਲ ਜੋ ਅਸਸ ਸਟਾਫ ਦੇ ਨਿਰਦੇਸ਼ ਹੈ ਇਹ ਦੇਖੋ ਜੀ ਹਾਲੀਆ ਸਾਡੀਆਂ ਨੇ ਫੇਸ ਕਰੀ ਹੋਣ ਸਾਡੀਆਂ ਦੇਖ ਸੇ ਬੰਦ ਹੋ ਗਈ ਹੈ ਸਟਾਟਸ ਸਾਡੀਆਂ ਦੀਆਂ ਵੀ ਘਟੀਆਂ ਚ ਇਹ ਪਰਪਸੇ ਹੁੰਦਾ ਕਿ ਇਹਦੇ ਵਿੱਚ ਲੋਕਾਂ ਦੇ ਵਿੱਚ ਵਿਸ਼ਵਾਸ ਪਾ ਕੇ ਬਣਾਉਣਾ ਤਾਂ ਕਿ ਅਸੀਂ ਹਰ ਤਰ੍ਹਾਂ ਦੇ ਚੈਲੰਜ ਨੂੰ ਫੇਸ ਕਰਨ ਦੇ ਲਈ ਹਰ ਵੇਲੇ ਤਿਆਰ ਸਾਰੇ 플ੈਗ ਮਾਰਕ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਟਿਆ ਗਿਆ ਹੈ ਕੀ ਉਹ 플ੈਗ ਮਾਰਕ ਪੱਲੇ ਅਦਮ ਸਿੰਘ ਚੌਕ ਨਾਮਦੇਵ ਚੌਕ ਉਸ ਤੋਂ ਬਾਅਦ ਦਿੱਲੀ ਚ ਦਿੱਲੀ ਗੇਟ ਉਸ ਤੋਂ ਇਲਾਵਾ ਫਿਰ ਕੈਂਟ ਕੈਂਟ ਤੋਂ ਲੱਗਾ ਬਾਕੀ ਹਸਪਤਾਲ ਤੇ ਸਾਰੇ ਸ਼ਹਿਰ ਤੇ ਚਾਹੀਏ ਜੀ ਪਰ 플ੈਗ ਮਾਰਕ ਦੌਰਾਨ ਕਿੰਨੇ ਹਸਪਤਾਲ 800 ਮਲਾਜਮ ਜਿਵੇਂ ਨਹੀਂ ਨਾ ਹੋਤੇ ਸਾਰਾ ਇਫੈਕਟ ਸਾਥ ਵਿੱਚ ਇਸ ਆਪੇ ਪਰ ਮੇਨ ਮਕਸਦ ਕੀ ਅਦਾਸਾ ਟੈਂਗਵਾ ਦੇ ਮੇਨ ਮਕਸਦ ਜੇ ਤੋਨ ਪਹਿਲੇ ਕੀ ਤੋਂ ਸੈਟਿੰਗ ਮੇਨ ਮਕਸਦ ਫਲੈਟ ਬਾਰਡ ਹੈ ਹੁੰਦਾ ਵੀ ਲੋਕਾਂ ਨੂੰ ਇਸ ਗੱਲ ਦੀ ਵਿਚਾਕ ਬਾਹਰ ਦੀ ਦੇਰੀ ਕੀ ਬਰੀ ਪ੍ਰੋਸੈਸ ਸਾਡੇ ਇਸ ਤੱਕ ਵੀ ਸਾਡੀ ਸਮਝਮ ਦੀ ਸਾਡੇ ਥਾਰੇ ਵੀ ਫੋਰਸ ਜਿਹੜੀ ਹੈ ਹਰ ਵੇਲੇ ਹਰ ਤਰ੍ਹਾਂ ਦਾ ਜਿਹੜਾ ਹੈਗਾ ਚੈਲੰਜ ਉਹਨੂੰ ਫੇਸ ਕਰਦੇ ਵੀ ਪਿਆਰ ਯਰ ਯੂਨਾਈਟਿਡ ਔਰ ਅਸੀਂ ਹਰ ਕੰਮ ਦੇ ਲਈ ਪਿਆਰ